ਡਰੋਨ ਆ ਜਿਹੜਾ ਉਹ ਇੱਕ ਜਗ੍ਹਾ ਤੇ ਰੁਕਿਆ ਹੋਇਆ ਏ। ਸੋ ਗੋਲਾ ਛੱਡਿਆ ਗਿਆ ਏ। ਸੋ ਸਾਈਡ ਤੇ ਨੂੰ ਗੋਲਾ ਛੱਡ ਦਿੱਤਾ ਗਿਆ ਏ, ਗੋਲਾ ਛੱਡਿਆ ਗਿਆ ਏ। ਸੋ ਨੌਜਵਾਨ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਗੋਲੇ ਨੂੰ ਨਸ਼ਟ ਕਰ ਰਹੇ ਨੇ।
ਅਸੀਂ ਤਾਂ ਫੇਰ ਵੀ ਪ੍ਰਸ਼ਾਦਾ ਛਕਾਵਾਂਗੇ। ਸਾਡੇ ਇੰਨੇ ਬੰਦੇ ਫੱਟੜ ਹੋ ਗਏ, ਕਿਸੇ ਦੇ ਗੋਲਾ ਵੱਜਿਆ, ਕਿਸੇ ਦੇ ਅੱਖ 'ਚ ਪੱਥਰ ਵੱਜਿਆ, ਕਿਸੇ ਦੇ ਕੁਝ ਵੱਜਿਆ।
ਨੁਕਸਾਨ ਤਾਂ ਸਰਕਾਰ ਵੀ ਕਰ ਰਹੀ ਹੈ। ਇੰਨੇ ਇੰਨੇ ਖੁੰਬੇ ਲਾ ਰੱਖੇ ਸੀਗੇ, barricading ਲਾ ਰੱਖੀ ਹੈ। ਅਸੀਂ ਆਪਣੇ ਦੇਸ਼ ਦੇ ਨਾਗਰਿਕ ਨਹੀਂ ਹੈਗੇ? ਕਾਗਜ਼ਾਂ ਦੇ ਵਿੱਚ ਹੀ ਹੈ ਕਹਿਣ ਨੂੰ ਵੀ ਲੋਕਤੰਤਰ ਦੇਸ਼ ਹੈ ਸਾਡਾ ਦੇਸ਼, ਪਰ ਤੁਹਾਨੂੰ ਦਿਖਦਾ ਇੱਥੇ ਲੋਕਤੰਤਰ ਕਿਤੇ ਨਜ਼ਰ ਆ ਰਿਹਾ ਤੁਹਾਨੂੰ? ਆਪਣੀ ਦੇਸ਼ ਦੀ ਜਨਤਾ ਨੂੰ ਰੋਕਣ ਵਾਸਤੇ ਕੰਡਾ ਤਾਰ ਲਾਈ ਗਈ ਸੀ, barricading ਕੀਤੀ ਗਈ ਸੀ। ਪਾਕਿਸਤਾਨ ਦੀ ਜਿਹੜੀ ਬਾਰਡਰ ਹੈ ਨਾ, ਉਹਦੇ ਤੇ ਵੀ ਇੰਨੀ ਫੋਰਸ ਨਹੀਂ ਆਉਂਦੀ ਜਿੰਨੀ ਉਰੇ ਕਰ ਰੱਖੀ ਇਹਨਾਂ ਨੇ।
ਦੇਖੋ ਜੀ, ਹਜਾ ਇਹਨਾਂ ਨੇ ਆਰਡਰ ਦਿੱਤਾ ਵੀ ਇਹਨਾਂ ਕਿਸਾਨਾਂ ਪਰ ਜਿੰਨਾ ਤੁਹਾਤੇ ਜ਼ੁਲਮ ਹੁੰਦਾ ਓਨਾ ਕਰੋ, ਪਰ ਖੁਦਾ ਨਾ ਖਾਸਤਾ ਜੇ ਅਸੀਂ ਦੇ ਦਿੱਤਾ ਨਾ, ਬੀਜੇਪੀ ਵਾਲਿਆਂ ਨੂੰ ਕੱਛੇ ਨਹੀਂ ਲੱਭਣੇ।
ਨਿਗਾਹ ਤਾਂ ਉਹ ਅੱਜ ਵੀ ਰੱਖ ਰਹੇ ਨੇ, ਪਰਚੇ ਤਾਂ ਹੋਰ ਵੀ ਪਾਉਣ ਲਈ ਤਿਆਰ ਹੋਣ।
ਕਿੰਨੇ ਕੁ ਪਾ ਲੈਣਗੇ, ਕਿੰਨੇ ਪਾ ਲੈਣਗੇ? 2020 ਆ ਗਿਆ ਨਾ, ਸੌਰੀ 24 ਆਉਣਾ ਸਾਡੇ ਕੋਲੇ ਹੈ, ਭੀਖ ਸਾਤੋਂ ਹੀ ਮੰਗਣੀ ਹੈ। ਮੋਦੀ ਸਾਹਿਬ ਨੇ ਕਿਹਾ ਸੀ 2014 24 ਚ, ਸੌਰੀ 14 ਚ ਵੀ ਮੇਰੀ ਸਰਕਾਰ ਲੈ ਕੇ ਆਓ, ਮੈਂ ਦਵਾਂਗਾ। ਕਿਉਂ ਅੱਜ ਕਾ ਸੱਪ ਲੜ ਗਿਆ ਉਹਦੇ?
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਪੱਥਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ?
ਵੀਰ ਜੀ ਦੇਖੋ, ਮੈਂ ਕਹਿੰਦਾ ਹੁਣ ਜੇ ਅਸੀਂ ਸੋਚੀਏ ਵੀ ਉਹਨਾਂ ਨੇ ਪੰਜਾਬ ਨੂੰ ਕਸ਼ਮੀਰ ਮੰਨ ਲਿਆ, ਇਸ ਤੋਂ ਵੱਧ ਕੁਝ ਨਹੀਂ। ਅਸੀਂ ਟੀਵੀਆਂ 'ਚ ਪਹਿਲਾਂ ਦੇਖਦੇ ਹੁੰਦੇ ਸੀ ਵੀ ਕਸ਼ਮੀਰ ਵਿੱਚ ਇੱਦਾਂ ਤਸ਼ੱਦਦ ਹੋ ਰਿਹਾ, ਪੱਥਰਬਾਜ਼ੀ ਹੋ ਰਹੀ ਹੈ। ਉਹੀ ਸੇਮ ਜੋ ਸੀਨ ਹੈ ਪੰਜਾਬ ਵਿੱਚ ਕ੍ਰੀਏਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਉੱਪਰ ਪੱਥਰਬਾਜ਼ੀ ਕੀਤੀ ਜੀ, ਆਪਣੇ ਲੋਕਾਂ ਦੇ ਉੱਪਰ ਪੱਥਰਬਾਜ਼ੀ ਕੀਤੀ ਜਾ ਰਹੀ ਹੈ। ਇਹਦਾ ਮਤਲਬ ਇਹ ਸਰਕਾਰ ਸੋਚਦੀ ਹੈ ਵੀ ਪੰਜਾਬ ਆ ਜਿਹੜਾ ਉਹ ਇੰਡੀਆ ਤੋਂ ਵੱਖ ਹਿੱਸਾ, ਸਾਨੂੰ ਇਹ ਪੰਜਾਬ ਦਾ ਅੰਗ ਨਹੀਂ ਮੰਨਦੇ। ਪਰ ਜਦੋਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪੱਥਰਬਾਜ਼ੀ ਕਰ ਲੈਣ, ਜੋ ਮਰਜ਼ੀ, ਅਸੀਂ ਆਪਣੀਆਂ ਜੋ ਮੰਗਾਂ ਉਹ ਮੰਗਾਂ ਅਸੀਂ ਲੈ ਕੇ ਹੀ ਹਟਾਂਗੇ। ਸਾਡੇ ਵਡੇਰੇ ਬੈਠੇ ਆ, ਸਾਨੂੰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨਾ ਸਾਡੇ ਤੇ ਤਸ਼ੱਦਦ ਹੋਏਗਾ, ਜਿਵੇਂ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ, ਜਬੇ ਬਾਣ ਲਾਗਿਓ ਤਵੇ ਰੋਹ ਜਾਗਿਓ। ਜਿੱਦਾਂ ਜਿੱਦਾਂ ਸਾਡੇ ਉੱਪਰ ਅਤਿਆਚਾਰ ਹੁੰਦਾ ਜਾਏਗਾ, ਹਮਲਾ ਹੁੰਦਾ ਜਾਏ, ਉਹਦਾ ਉਹਦਾ ਸਾਡੇ ਵਿੱਚ ਰੋਹ ਵੱਧਦਾ ਜਾਏਗਾ। ਪਹਿਲਾਂ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਸੀ, ਕੱਲ੍ਹ ਦੇ ਹੀ ਸਾਡੇ ਉੱਪਰ ਇਹ ਐਕਸਪਾਇਰਡ ਗੋਲੇ ਛੱਡੇ ਜਾ ਰਹੇ, ਟੀਅਰ ਗੈਸ ਦੇ ਗੋਲੇ ਛੱਡੇ, ਅੱਜ ਪੱਥਰਬਾਜ਼ੀ ਵੀ ਸ਼ੁਰੂ ਕਰ ਦਿੱਤੀ। ਸੇਮ ਕਸ਼ਮੀਰ ਵਾਲੀ LOC ਬਣਾ ਦਿੱਤੀ ਹੈ ਇਹਨਾਂ ਨੇ। ਮੈਂ ਕਹਿੰਦਾ ਇਸ ਤੋਂ ਡੁੱਬ ਕੇ ਮਰਨ ਵਾਲੀ ਗੱਲ ਸਰਕਾਰ ਵਾਸਤੇ ਕੋਈ ਨਹੀਂ, ਇਸ ਤੋਂ ਤਾਨਾਸ਼ਾਹੀ ਸਰਕਾਰ ਕੋਈ ਨਾ ਹੋ ਸਕਦੀ, ਨਾ ਹੋਏਗੀ।
ਪਰ narendra modi ਕਹਿ ਰਹੇ ਨੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਹੈ।
ਕਾਹਦਾ ਲੋਕਤੰਤਰ ਹੈ? ਲੋਕਤੰਤਰ narendra modi ਨੇ ਇੱਕ ਨਾਰਾ ਦਿੱਤਾ ਸੀ ਵੀ ਅਸੀਂ ਇੰਡੀਆ ਨੂੰ ਡਿਜੀਟਲ ਇੰਡੀਆ ਬਣਾਉਣਾ। 15 ਦਿਨ ਤੋਂ ਇੰਟਰਨੈਟ ਬੰਦ ਆ, ਕਾਹਦਾ ਡਿਜੀਟਲ ਇੰਡੀਆ? 80% ਲੋਕ ਆ ਜੋ ਆਪਣੇ ਮੋਬਾਈਲ ਦੇ ਨਾਲ ਹਰੇਕ
ਡਿਜੀਟਲ ਇੰਡੀਆ ਹੀ ਆ, ਡਰੋਨਾਂ ਨਾਲ ਆਪਣੇ ਲੋਕਾਂ ਤੇ ਗੋਲੇ ਸਿੱਟੇ ਜਾ ਰਹੇ ਨੇ, ਤਕਨੀਕ ਵੱਧ ਰਹੀ ਆ, ਇਹ ਡਿਜੀਟਲ ਇੰਡੀਆ ਹੀ ਆ।
ਇਹੀ ਜੀ ਡਿਜੀਟਲ ਇੰਡੀਆ ਲੋਕਾਂ ਦੇ ਉੱਪਰ ਹਮਲਾ ਕਰਨ ਵਾਸਤੇ ਆ, ਲੋਕਾਂ ਦੀ ਸੁਰੱਖਿਆ ਵਾਸਤੇ ਨਹੀਂ ਹੈ। ਜਦੋਂ ਕਰੋਨਾ ਆਇਆ ਸੀ ਉਦੋਂ ਇਹਨਾਂ ਦਾ ਡਿਜੀਟਲ ਇੰਡੀਆ ਕਿੱਥੇ ਗਿਆ ਸੀ? ਲੋਕਾਂ ਨੇ ਆਪ ਮੰਦਰਾਂ ਗੁਰਦੁਆਰਿਆਂ ਵਿੱਚ ਆਪਣੇ ਆਕਸੀਜਨ ਸਿਲੰਡਰ ਆਪ ਤਿਆਰ ਕਰਕੇ ਲੋਕਾਂ ਦੀ ਮਦਦ ਕੀਤੀ। ਕੋਈ ਸਰਕਾਰੀ ਬੁਲਾਰਾ ਜਾਂ ਕੋਈ ਵੀ ਨਹੀਂ ਆਇਆ ਸੀ। ਮੈਂ ਕਹਿੰਦਾ ਡੁੱਬ ਕੇ ਮਰ ਜਾਣਾ ਚਾਹੀਦੀ ਆ ਇਹੋ ਜਿਹੀਆਂ ਸਰਕਾਰਾਂ ਨੂੰ, ਠੀਕ ਹੈ? ਸਰਕਾਰ ਦਾ ਘਾਣ ਹੈ। ਮੈਂ ਕਹਿੰਦਾ ਇਸ ਤੋਂ ਮਾੜੀ ਗੱਲ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ।
ਗੱਲਬਾਤ ਲਈ ਸੱਦੇ ਆ ਰਹੇ ਨੇ, ਦੋ ਮੀਟਿੰਗਾਂ ਪਹਿਲਾਂ ਹੋ ਗਈਆਂ ਤੇ ਹੁਣ ਫੇਰ ਅੱਜ ਵੀ ਸੱਦਾ ਆਇਆ ਹੈ ਗੱਲਬਾਤ ਲਈ।
ਦੇਖੋ ਵੀਰ ਜੀ, ਗੱਲਬਾਤ ਨਾਲ ਇਹਨਾਂ ਦੀ ਜਿਵੇਂ ਅੱਗੇ ਇਹਨਾਂ ਦੀ ਵੋਟਾਂ ਆ ਰਹੀਆਂ, ਇਹ ਲੋਕਾਂ ਨੂੰ ਇੱਕ ਲੋਲੀਪੌਪ ਦੇਣਾ ਚਾਹੁੰਦੇ ਆ ਵੀ ਜਿਵੇਂ ਪਹਿਲਾਂ ਦਿੱਤਾ। ਜੇ ਇਹਨਾਂ ਨੂੰ ਐਡੇ ਸੱਚੇ ਸੁੱਚੇ ਹੁੰਦੇ, ਜਦੋਂ ਦਿੱਲੀ ਬਰੂਹਾਂ ਤੇ ਬੈਠੇ ਸੀ ਉਦੋਂ ਇਹਨਾਂ ਨੇ ਮੰਗਾਂ ਮੰਨ ਲਈਆਂ ਸੀ, ਕਿਉਂ ਨਹੀਂ ਰਿਟਰਨ 'ਚ ਦਿੱਤਾ? ਕਿੰਨਾ ਟਾਈਮ ਲੱਗਦਾ? 2 ਮਿੰਟ ਦਾ ਨਹੀਂ ਸਮਾਂ ਲੱਗਦਾ ਇੱਕ ਪੇਪਰ ਦੇ ਉੱਪਰ ਲਿਖ ਕੇ ਦੇਣ ਨੂੰ ਵੀ ਤੁਹਾਡੀਆਂ ਜੋ ਮੰਗਾਂ ਉਹ ਸਾਨੂੰ ਮਨਜ਼ੂਰ ਆ। ਕੱਲ ਚੰਡੀਗੜ੍ਹ ਕੀ ਲੈਣ ਆਏ ਸੀ? ਜਦੋਂ ਇਹਨਾਂ ਨੇ ਕਾਲ ਦਿੱਤੀ ਤਾਂ ਇਹ ਪਹਿਲਾਂ ਕਿਉਂ ਨਹੀਂ ਆਏ? ਉਦੋਂ ਤੱਕ ਤਾਂ ਇਹਨਾਂ ਨੂੰ ਪੰਜਾਬ ਨਹੀਂ ਦਿਖਿਆ, ਇਹਨਾਂ ਨੂੰ ਮੰਗਾਂ ਨਹੀਂ ਦਿਖੀਆਂ। ਇਹ ਨਹੀਂ ਕਰਨਾ ਚਾਹੁੰਦੇ, ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ, ਪਰ ਹੁਣ ਲੋਕ ਇਹਨਾਂ ਦੀਆਂ ਗੱਲਾਂ ਬਾਤਾਂ ਵਿੱਚ ਨਹੀਂ ਆਉਣਾ ਚਾਹੁੰਦੇ।
ਕਿ ਤੁਸੀਂ ਕੱਲ ਇਹ ਜਿਹੜੇ ਇੱਥੇ ਫੋਰਸਾਂ ਖੜੀਆਂ ਨੇ ਉਹਨਾਂ ਨੂੰ ਕੱਲ ਅਪੀਲ ਕਰ ਰਹੇ ਸੀਗੇ ਕਿ ਪ੍ਰਸਾਦਾ ਛਕ ਲਓ, ਅੱਜ ਉਹ ਤੁਹਾਡੇ ਤੇ ਡਲੇ ਵੀ ਵਰਤਾ ਰਹੇ ਨੇ, ਗੋਲੇ ਵੀ ਤੁਹਾਡੇ ਤੇ ਚਲਾ।
ਹਾਂਜੀ, ਇਹੀ ਆ, ਅਸੀਂ ਤਾਂ ਫੇਰ ਵੀ ਪ੍ਰਸ਼ਾਦਾ ਛਕਾਵਾਂਗੇ। ਸਾਡੇ ਇੰਨੇ ਬੰਦੇ ਫੱਟੜ ਹੋ ਗਏ, ਕਿਸੇ ਦੇ ਗੋਲਾ ਵੱਜਿਆ, ਕਿਸੇ ਦੇ ਅੱਖ 'ਚ ਪੱਥਰ ਵੱਜਿਆ, ਕਿਸੇ ਦੇ ਕੁਛ ਵੱਜਿਆ, ਅਸੀਂ ਫੇਰ ਵੀ ਸਾਨੂੰ ਸੱਚੇ ਪਾਤਸ਼ਾਹ ਦਾ ਹੁਕਮ ਹੈ। ਭਾਈ ਕਨ੍ਹਈਆ ਜੀ ਜਦੋਂ ਜੰਗ ਗੁਰੂ ਗੋਬਿੰਦ ਸਿੰਘ ਦਾ ਜੰਗ ਚੱਲਦਾ ਸੀ ਤਾਂ ਸਿੰਘਾਂ ਨੇ ਕਿਹਾ, ਮਹਾਰਾਜ ਭਾਈ ਕਨ੍ਹਈਆ ਲੋਕਾਂ ਨੂੰ ਪਾਣੀ ਪਿਲਾ ਰਹੇ ਆ। ਤਾਂ ਉਹਨਾਂ ਨੇ ਪੁੱਛਿਆ, ਭਾਈ ਕਨ੍ਹਈਆ ਕੀ ਗੱਲ ਹੈ? ਕਹਿੰਦੇ, ਸੱਚੇ ਪਾਤਸ਼ਾਹ ਇਹ ਵੀ ਸਾਡੇ ਭਰਾ ਨੇ, ਸਾਡੇ ਪੁੱਤ ਨੇ, ਸਾਨੂੰ ਇਹਨਾਂ ਵਿੱਚੋਂ ਤੁਹਾਡਾ ਰੂਪ ਦਿਖਦਾ, ਸਾਨੂੰ ਇਹਨਾਂ ਵਿੱਚੋਂ ਇਹ ਸਾਡੇ ਹੀ ਭਰਾ, ਇਹਨਾਂ ਦੀ ਮਜਬੂਰੀ ਆ, ਇਹ ਲੋਕ ਸਰਕਾਰ ਵੱਲੋਂ ਮਜਬੂਰ ਕੀਤੇ ਸਾਨੂੰ। ਹੁਣ ਵੀ ਅਸੀਂ ਪ੍ਰਸ਼ਾਦਾ ਛਕਾਵਾਂਗੇ, ਹੁਣ ਵੀ ਨਹੀਂ ਅਸੀਂ ਉਹ ਕਰਦੇ। ਇਹ ਜਦੋਂ ਕਹਿਣਗੇ ਅਸੀਂ ਪ੍ਰਸ਼ਾਦਾ ਛਕਾਵਾਂਗੇ, ਚਾਹ ਪਿਲਾਵਾਂਗੇ, ਪਾਣੀ ਪਿਲਾਵਾਂਗੇ। ਸਾਨੂੰ ਤਾਂ ਸੱਚੇ ਪਾਤਸ਼ਾਹ ਨੇ ਹੁਕਮ ਲਾਇਆ, ਸਾਡੀ ਸੇਵਾ ਲਾਈ ਹੋਈ ਹੈ, ਅਸੀਂ ਆਪਣੀ ਸੇਵਾ ਤੋਂ ਕਦੇ ਮੁਨਕਰ ਨਹੀਂ ਹੋਵਾਂਗੇ।
ਇਹ ਵੀ ਕਹਿਣਾ ਹੈ ਇੱਥੇ ਕਿ ਜਿਹੜੇ ਇਹ ਲੋਕ ਸੀਗੇ ਪ੍ਰਦਰਸ਼ਨਕਾਰੀ, ਇਹਨਾਂ ਨੇ ਹੁੱਲੜਬਾਜ਼ੀ ਕੀਤੀ ਆ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਏ, ਇਹ ਵੀ ਗੱਲਾਂ ਆਉਣੀਆਂ ਨੇ, ਪਰਚੇ ਵੀ ਬਹੁਤ।
ਦੇਖੋ ਮੇਰੀ ਗੱਲ ਸੁਣੋ, ਸਰਕਾਰੀ ਪ੍ਰਾਪਰਟੀ ਮੈਂ ਤਾਂ ਕਹਿੰਦਾ ਨਹੀਂ ਉਰੇ ਕੋਈ ਸਰਕਾਰੀ ਪ੍ਰਾਪਰਟੀ ਹੈ। ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਤਾਂ ਸਰਕਾਰਾਂ ਨੇ ਕੀਤੀਆਂ, ਸਾਡੇ ਤੋਂ ਟੋਲ ਵਸੂਲ ਕੇ, ਦੁੱਗਣੇ ਟੋਲ ਵਸੂਲ ਕੇ ਇਹ ਰੋਡ ਬਣਾਏ ਹੋਏ ਆ। ਉਹੀ ਰੋਡ ਅੱਜ ਇਹਨਾਂ ਨੇ ਪੱਟ ਤੇ, ਜੋ ਕਿ ਇਹ ਖੁਦ ਚਾਹੁੰਦੇ ਆ ਵੀ ਅਸੀਂ ਜੋ ਧੱਕੇਸ਼ਾਹੀ ਕਰੀਏ ਉਹ ਧੱਕੇਸ਼ਾਹੀ ਹੋਈ ਜਾਈਏ, ਜੋ ਲੋਕ ਕਰਨ ਉਹ ਅਸੀਂ ਨਹੀਂ ਸੁਣਨਾ ਚਾਹੁੰਦੇ।
ਫਿਲਹਾਲ ਤੁਸੀਂ ਦੇਖ ਰਹੇ ਹੋ ਟਰੈਕਟਰ ਅੱਗੇ ਵਧੇ ਨੇ, ਟਰੈਕਟਰ ਅੱਗੇ ਵੱਲ ਵਧੇ ਨੇ। ਸੋ ਬਲ ਦਾ ਪ੍ਰਯੋਗ ਵੀ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਗੋਲੇ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਟਰੈਕਟਰ ਅੱਗੇ ਵਧੇ ਨੇ, ਉਸੇ ਤਰ੍ਹਾਂ ਜ਼ਿਆਦਾ ਗੋਲੇ ਨੇ ਜਿਹੜੇ ਇੱਥੇ ਆਉਂਦੇ ਦਿਖਾਈ ਦੇ ਰਹੇ ਨੇ। ਬਲ ਦਾ ਪ੍ਰਯੋਗ ਆ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਫਿਲਹਾਲ ਟਰੈਕਟਰ ਲੈ ਕੇ ਕਿਸਾਨ ਨੇ ਜਿਹੜੇ ਉਹ ਅੱਗੇ ਵੱਧ ਚੁੱਕੇ ਨੇ। ਅੱਗੇ ਉਹ ਜਿਹੜੀਆਂ ਰੋਕਾਂ ਨੇ ਉਹਨਾਂ ਨੂੰ ਪੱਟ ਕੇ ਕਿਸਾਨ ਸਾਈਡਾਂ ਤੇ ਲੈ ਕੇ ਆ ਰਹੇ ਨੇ। ਇਹੀ ਕਿਹਾ ਜਾ ਰਿਹਾ ਹੈ ਕਿ ਕਿੰਨਾ ਕੁ ਟਾਈਮ ਇਹ ਰੋਕਾਂ ਸਾਨੂੰ ਰੋਕ ਲੈਣਗੀਆਂ, ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ। ਪਰ ਪ੍ਰਸ਼ਾਸਨ ਹੈ ਜਿਹੜਾ ਉਹ ਕਿਸਾਨਾਂ ਦੇ ਦੱਸਣ ਮੁਤਾਬਕ ਰੋੜਿਆਂ ਦਾ ਇਸਤੇਮਾਲ ਵੀ ਕਰ ਰਿਹਾ, ਪੱਥਰਾਂ ਦਾ ਇਸਤੇਮਾਲ ਵੀ ਕਰ ਰਿਹਾ, ਪਰ ਨੌਜਵਾਨ ਨੇ ਜਿਹੜੇ ਅੱਗੇ ਵਧ ਰਹੇ ਨੇ ਟਰੈਕਟਰ ਲੈ ਕੇ ਪੱਥਰ ਪੱਟਣ ਦੇ ਲਈ। ਕਦੋਂ ਤੱਕ ਇਹ ਰਸਤਾ ਕਲੀਅਰ ਹੁੰਦਾ ਹੈ? ਕਿਉਂਕਿ ਬਹੁਤ ਸਾਰੇ ਵੀਰ ਇਹ ਵੀ ਕਹਿੰਦੇ ਨੇ ਕਿ ਸਰਕਾਰਾਂ ਦਾ ਕੰਮ ਸੀਗਾ ਰਸਤਾ ਸਹੀ ਕਰਨਾ, ਸਰਕਾਰਾਂ ਰਸਤਾ ਰੋਕਦੀਆਂ ਨੇ, ਪਰ ਡਰੋਨ ਰਾਹੀਂ ਗੋਲੇ ਸਿੱਟੇ ਜਾ ਰਹੇ ਨੇ। ਡਰੋਨ ਆ ਰਿਹਾ ਹੈ, ਤੁਸੀਂ ਦੇਖ ਰਹੇ ਹੋ ਡਰੋਨ ਰਾਹੀਂ ਗੋਲੇ ਨੇ ਸੁੱਟੇ ਜਾ ਰਹੇ ਨੇ। ਡਰੋਨ ਆ ਰਿਹਾ ਹੈ, ਡਰੋਨ ਰਾਹੀਂ ਜਿਹੜੇ ਗੋਲੇ ਸੁੱਟੇ ਜਾ ਰਹੇ ਨੇ। ਡਰੋਨ ਰਾਹੀਂ ਗੋਲੇ ਕੀਤਾ ਜਾ, ਤੁਸੀਂ ਦੇਖ ਰਹੇ ਹੋ। ਸੋ ਕੈਮਰਾਮੈਨ ਨੂੰ ਕਹੂੰਗਾ ਇਹਦੇ ਥੱਲੇ ਬੋਰਡ ਦੇ ਥੱਲੇ ਆ ਜਾਓ, ਜਿਹੜਾ ਬੋਰਡ ਹੈ ਬੋਰਡ ਦੇ ਥੱਲੇ। ਸੋ ਗੋਲੇ ਸੁੱਟੇ ਜਾ ਰਹੇ ਡਰੋਨ ਦੇ ਨਾਲ। ਡਿਜੀਟਲ ਇੰਡੀਆ, ਸੋ ਇਹ ਤਕਨੀਕਾਂ ਦਿਖਾ ਰਹੇ ਨੇ ਜੀ, ਕਹਿੰਦੇ ਡਿਜੀਟਲ ਇੰਡੀਆ। ਸੋ ਕਿਸਾਨਾਂ ਦੇ ਉੱਤੇ ਜੋ ਆਪਣੇ ਹੱਕ ਲੈਣ ਲਈ ਜਾ ਰਹੇ ਨੇ ਉਹਨਾਂ ਦੇ ਉੱਤੇ ਗੋਲੇ ਛੱਡੇ ਜਾ ਰਹੇ ਨੇ ਇਹ ਡਰੋਨਾਂ ਦੇ ਨਾਲ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਡਰੋਨ ਇੱਕ ਜਗ੍ਹਾ ਤੇ ਰੁਕ ਗਿਆ ਹੈ। ਫਿਲਹਾਲ ਟਾਰਗੇਟ ਦੇਖ ਰਹੇ ਕਿ ਕਿੱਥੇ ਛੱਡਣਾ ਹੈ ਗੋਲੇ ਛੱਡਣ ਲਈ। ਡਰੋਨ ਆ ਜਿਹੜਾ ਉਹ ਇੱਕ ਜਗ੍ਹਾ ਤੇ ਰੁਕਿਆ ਹੋਇਆ ਹੈ। ਸੋ ਗੋਲਾ ਛੱਡਿਆ ਗਿਆ ਹੈ। ਸੋ ਗੋਲੇ ਜਾ ਰਹੇ ਨੇ। ਸੋ ਨੌਜਵਾਨਾਂ ਬੋਰੀਆਂ ਨੇ ਜਿਹੜੀਆਂ ਸਿੱਟੀਆਂ ਜਾ ਰਹੀਆਂ ਨੇ। ਤਿੰਨ ਗੋਲੇ ਸਿੱਟਦਾ, ਇੱਕ ਰਹਿ ਗਿਆ ਏ, ਇੱਕ ਰਹਿ ਗਿਆ ਏ, ਤਿੰਨ ਗੋਲੇ ਸਿੱਟਦਾ ਇਹ। ਸੋ ਤੁਸੀਂ ਦੇਖ ਇੱਕ ਗੋਲਾ ਰਹਿ ਗਿਆ ਏ। ਸੋ ਝਟਕੇ ਮਾਰੇ ਜਾ ਰਹੇ ਨੇ, ਸ਼ਾਇਦ ਉਹ ਨਹੀਂ ਨਿਕਲ ਰਿਹਾ। ਗੋਲਾ ਛੱਡਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। ਸੋ ਸਾਈਡ ਤੇ ਨੂੰ ਗੋਲਾ ਛੱਡ ਦਿੱਤਾ ਗਿਆ ਏ, ਗੋਲਾ ਛੱਡਿਆ ਗਿਆ ਏ। ਸੋ ਨੌਜਵਾਨ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਗੋਲੇ ਨੂੰ ਨਸ਼ਟ ਕਰ ਰਹੇ ਨੇ। ਗਿੱਲੇ ਤੋੜੇ ਉੱਤੇ ਰੱਖ ਕੇ ਗੋਲੇ ਦੇ ਉੱਤੇ ਸੁੱਟੇ ਜਾ ਰਹੇ ਨੇ, ਗੋਲੇ ਨੂੰ ਨਸ਼ਟ ਕੀਤਾ ਜਾ ਰਿਹਾ ਏ। ਸੋ ਬਲ ਦਾ ਪ੍ਰਯੋਗ ਆ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਏ। ਸੋ ਬਲ ਦਾ ਪ੍ਰਯੋਗ।
ਇੱਕ ਦਿਓ ਬਾਬਾ ਜੀ,
ਖੜ ਜਾਓ ਬਾਬਾ ਜੀ, ਸਾਨੂੰ ਅੱਗੇ ਜਾ ਕੇ ਰੋਕਣਾ ਬਹੁਤ ਔਖਾ ਏ।
ਸੋ ਪ੍ਰਸ਼ਾਸਨ ਵੱਲੋਂ ਬਲ ਦਾ ਪ੍ਰਯੋਗ ਆ ਜਿਹੜਾ ਕੀਤਾ ਜਾ ਰਿਹਾ, ਗੋਲੇ ਦਾਗੇ ਜਾ ਰਹੇ ਨੇ ਡਰੋਨਾਂ ਦੇ ਰਾਹੀਂ। ਠੀਕ ਹੈ, ਦੇਖ ਰਹੇ ਹੋ ਤਸਵੀਰਾਂ, ਗੋਲੇ ਦਾਗੇ ਜਾ ਰਹੇ ਨੇ ਕਿਸਾਨ ਨੇ ਜਿਹੜੇ ਉਹ ਬੈਕ ਵੱਲ ਜਾ ਰਹੇ ਨੇ। ਆਓ ਜੀ, ਠੀਕ ਠਾਕ ਜੀ। ਸੋ ਬਲ ਦਾ ਪ੍ਰਯੋਗ ਹੈ ਜਿਹੜਾ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ।
ਧੱਕੇ ਦਾ ਪ੍ਰਯੋਗ ਕਰ ਰਹੀ ਹੈ ਬਾਈ, ਧੱਕਾ ਕਰ ਰਹੀ ਹੈ, ਧੱਕਾ ਹਰਿਆਣਾ ਸਰਕਾਰ।
ਹਾਂਜੀ, ਉਹ ਕਹਿੰਦੇ ਜੀ ਇਹ ਪ੍ਰਦਰਸ਼ਨਕਾਰੀ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਗੇ, ਇਦਾਂ ਦੀਆਂ ਗੱਲਾਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ।
ਪਹਿਲਾਂ ਕਿੰਨੀਆਂ ਕੁ ਕੀਤੀਆਂ ਸੀ ਭਾਜੀ? 2022 ਦੇ ਵਿੱਚ ਵੀ ਤਾਂ ਪ੍ਰਦਰਸ਼ਨ ਕੀਤਾ ਸੀਗਾ। ਇਹ ਜਿਹੜਾ ਇੰਨਾ ਪੈਸਾ ਜਨਤਾ ਦਾ ਖਰਾਬ ਕਰ ਰਹੀ ਹੈ ਸਰਕਾਰ, ਇਸ ਤੋਂ ਜ਼ਿਆਦਾ ਕੀ ਹੋਏਗਾ? ਨੁਕਸਾਨ ਤਾਂ ਸਰਕਾਰ ਵੀ ਕਰ ਰਹੀ ਹੈ। ਇੰਨੇ ਇੰਨੇ ਖੁੰਬੇ ਲਾ ਰੱਖੇ ਸੀਗੇ, barricading ਲਾ ਰੱਖੀ ਕਿ ਅਸੀਂ ਆਪਣੇ ਦੇਸ਼ ਦੇ ਨਾਗਰਿਕ ਨਹੀਂ ਹੈਗੇ? ਸਾਨੂੰ ਸਾਡੇ ਦੇਸ਼ ਤੇ ਰਹਿਣ ਦਾ ਅਧਿਕਾਰ ਨਹੀਂ ਹੈਗਾ? ਅਸੀਂ ਪ੍ਰੋਟੈਸਟ ਨਹੀਂ ਕਰ ਸਕਦੇ?
ਕਿਸ ਤਰ੍ਹਾਂ ਦੇ narendra modi ਜੀ ਕਹਿ ਰਹੇ ਨੇ ਕਿ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ ਦੁਨੀਆ ਦਾ, ਲੱਗਦਾ ਹੈ ਕਿ ਇੱਥੇ ਲੋਕਤੰਤਰ ਦਿਖ ਰਿਹਾ ਹੈ?
ਮੋਦੀ ਜੀ ਸੱਚ ਕਹਿ ਰਹੇ ਨੇ, ਪਰ ਲੋਕਤੰਤਰ ਨਹੀਂ ਹੈਗਾ। ਮੋਦੀ ਜੀ ਸੱਚ ਕਹਿੰਦੇ ਨੇ, ਉਹ ਕਹਿਣ ਦੀਆਂ ਹੀ ਗੱਲਾਂ ਨੇ ਬਸ, ਉਹ ਕਾਗਜ਼ਾਂ ਦੇ ਵਿੱਚ ਹੈ, ਕਾਗਜ਼ਾਂ ਦੇ ਵਿੱਚ ਹੀ ਹੈ ਕਹਿਣ ਨੂੰ ਵੀ ਲੋਕਤੰਤਰ ਦੇਸ਼ ਹੈ ਸਾਡਾ ਦੇਸ਼, ਪਰ ਤੁਹਾਨੂੰ ਦਿਖਦਾ ਇੱਥੇ ਲੋਕਤੰਤਰ ਕਿਤੇ ਨਜ਼ਰ ਆ ਰਿਹਾ ਤੁਹਾਨੂੰ? ਪ੍ਰਸ਼ਾਸਨ ਦੀਆਂ ਹਰਕਤਾਂ ਦੇਖੋ ਤੁਸੀਂ, ਭੋਲੀ ਭਾਲੀ ਜਨਤਾ ਦੇ ਆਂਸੂ ਗੈਸ ਦੇ ਗੋਲੇ ਸੱਟ ਰਹੇ ਨੇ। ਕਿਸਾਨਾਂ ਨੂੰ ਰੋਕਣ ਵਾਸਤੇ ਕਿਸੇ ਦੇਸ਼ ਦੇ ਵਿੱਚ, ਤੁਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਪ੍ਰੋਟੈਸਟ ਦੇਖੇ ਹੋਣੇ ਕਿਸਾਨਾਂ ਦੇ ਚੱਲ ਰਹੇ ਨੇ, ਉਹਨਾਂ ਦੇ ਵਾਸਤੇ ਵੀ ਸਰਕਾਰ ਨੇ ਇਸ ਤਰ੍ਹਾਂ ਹੀ ਕੀਤਾ ਸੀਗਾ। ਆਪਣੀ ਦੇਸ਼ ਦੀ ਜਨਤਾ ਨੂੰ ਰੋਕਣ ਵਾਸਤੇ ਕੰਡਾ ਤਾਰ ਲਾਈ ਗਈ ਸੀ, barricading ਕੀਤੀ ਗਈ ਸੀ। ਪਾਕਿਸਤਾਨ ਦੇ ਜਿਹੜੀ ਬਾਰਡਰ ਹੈ ਨਾ, ਉਹਦੇ ਤੇ ਵੀ ਇੰਨੀ ਫੋਰਸ ਨਹੀਂ ਆਉਂਦੀ ਜਿੰਨੀ ਉਰੇ ਕਰ ਰੱਖੀ ਇਹਨਾਂ ਨੇ।
ਉਹ ਕਹਿ ਰਹੇ ਨੇ ਕਿ ਗੱਲਬਾਤ ਦਾ ਸੱਦਾ ਦਿੱਤਾ ਜਾ ਰਿਹਾ ਹੈ, ਗੱਲਬਾਤ ਨਾਲ ਵੀ ਗੱਲ ਨਿਬੜ ਸਕਦੀ ਹੈ।
ਅਸੀਂ ਤਾਂ ਕਹਿੰਦੇ ਹਾਂ ਕਰ ਲਓ, ਬੈਠ ਕੇ ਕਰੋ, ਜਿਹੜਾ ਮਸਲਾ ਹੀ ਬੈਠ ਕੇ ਹੱਲ ਹੋਣਾ, ਚਾਹੇ ਹੁਣ ਕਰ ਲਓ, ਚਾਹੇ 6 ਮਹੀਨਿਆਂ ਬਾਅਦ ਕਰ ਲਓ, ਚਾਹੇ ਸਾਲ ਬਾਅਦ ਕਰ ਲਓ, ਕੋਈ ਵੀ ਮਸਲਾ ਕੋਈ ਵੀ ਹੱਲ ਹੁੰਦਾ ਉਹ ਬੈਠ ਕੇ ਹੀ ਹੁੰਦਾ।
ਅੱਜ ਵੀ ਸੱਦਾ ਦਿੱਤਾ ਗਿਆ ਜੀ।
ਸਰਕਾਰ ਵੀ ਆਪਣੇ ਨੁਮਾਇੰਦੇ ਭੇਜੇ, ਸਾਡੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਉਹ ਤਾਂ ਤਿਆਰ ਨੇ ਗੱਲਬਾਤ ਕਰਨ ਨੂੰ। ਉਰੇ ਭੇਜ ਦਿਓ ਖੱਟਰ ਸਾਹਿਬ ਨੂੰ, ਕਹ ਤੁਹਾਡੇ ਜਿਹੜੇ ਆਪਣੇ ਕੋਈ ਮੈਂਬਰ ਪਾਰਲੀਮੈਂਟ ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਕਿਸੇ ਨੂੰ ਭੇਜ ਦਿਓ ਉਰੇ, ਕਰ ਲੈਣ ਬੈਠ ਕੇ ਗੱਲ। ਵਿਚਾਰ ਕਰਨ 'ਚ ਕੋਈ ਹੋਰ ਦੋ ਰਾਏ ਨਹੀਂ ਹੈਗੀ, ਵਿਚਾਰ ਕਰਕੇ ਹੀ ਹੱਲ ਨਿਕਲਿਆ ਜਾਂਦਾ, ਨਾ ਕਿ ਆ ਪਬਲਿਕ ਦੇ ਤਾਨਾਸ਼ਾਹੀ ਕਰਕੇ। ਹੁਣ ਤੁਸੀਂ 3 ਦਿਨ ਹੋ ਗਏ ਰੋਡ ਬੰਦ ਕਰ ਰੱਖੇ ਨੇ, ਜਿਹੜੀ ਦੇਸ਼ ਦੀ ਟਰਾਂਸਪੋਰਟੇਸ਼ਨ ਹੈ ਉਹਨੂੰ ਕਿੰਨਾ ਘਾਟਾ ਪੈ ਰਿਹਾ। ਆਹ ਗੋਲੇ ਦੇਖੋ ਤੁਸੀਂ ਕਿੱਥੇ ਕਿੱਥੇ ਤੱਕ ਆ ਰਹੇ, ਦਿਖਾਇਓ ਮਾੜਾ ਜਿਹਾ ਪਿੱਛੇ।
ਜੀ ਜੀ, ਗੋਲੇ ਦਾਗੇ ਜਾ ਰਹੇ ਨੇ, ਜਿੱਥੇ ਲੋਕ ਇਕੱਠੇ ਹੁੰਦੇ ਨੇ ਉੱਥੇ ਹੀ ਗੋਲਾ ਦਾਗਿਆ ਜਾਂਦਾ ਹੈ। ਦੇਖ ਰਹੇ ਹੋ ਤੁਸੀਂ ਤਸਵੀਰਾਂ।
ਸੋ ਵੱਡੇ ਸਵਾਲ ਹੀ
ਧੱਕਾ ਤਾਂ ਪੂਰਾ ਦੇਖੋ ਜੀ ਸ਼ੁਰੂ ਤੋਂ ਕੀਤਾ ਜਾ ਰਿਹਾ। ਧੱਕੇ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈਗੀ ਵੀ ਜਿਹੜਾ ਪੰਜਾਬ ਨਾਲ ਦਾ ਨਾਲ ਸ਼ੁਰੂ ਤੋਂ ਹੁੰਦਾ ਆਇਆ। ਪਹਿਲਾਂ 47 'ਚ ਹੋਇਆ, ਫਿਰ 84 'ਚ ਹੋਇਆ, ਆ ਹੁਣ ਦੁਬਾਰਾ ਹੋ ਰਿਹਾ 2020 'ਚ, 22 'ਚ। ਸ਼ੁਰੂ ਤੋਂ ਪੰਜਾਬ ਨਾਲ ਧੱਕਾ ਹੁੰਦਾ ਆਇਆ।
ਜੀ। ਸੋ ਸਾਈਡ ਤੇ ਹੋ ਜੀ, ਇੱਥੇ ਖੜਨ 'ਚ ਵੀ ਦਿੱਕਤ ਆ ਰਹੀ ਹੈ ਕਿਉਂਕਿ ਗੋਲੇ ਦਾਗੇ ਜਾ ਰਹੇ ਨੇ। ਬਲ ਦਾ ਪ੍ਰਯੋਗ ਆ ਜਿਹੜਾ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਫਿਲਹਾਲ ਇੱਥੇ ਰੁਕ ਜਾਓ। ਤੁਸੀਂ ਦੇਖ ਰਹੇ ਹੋ ਨੌਜਵਾਨ ਨੇ ਜਿਹੜੇ ਉਹ ਸਾਈਡ ਤੇ ਜਾ ਰਹੇ ਨੇ। ਪ੍ਰਸ਼ਾਸਨ ਵੱਲੋਂ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ, ਗੋਲੇ ਦਾਗੇ ਜਾ ਰਹੇ ਨੇ। ਇੱਥੋਂ ਤੱਕ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਜਿੱਥੇ ਗੋਲੇ ਦਾਗੇ ਜਾ ਰਹੇ ਨੇ ਉੱਥੇ ਟਰੈਕਟਰ ਵੀ ਅੱਗੇ ਵਧ ਰਹੇ ਨੇ। ਟਰੈਕਟਰ ਰੋਕਾਂ ਨੂੰ ਰੋਕਣ ਦੇ ਲਈ, ਤੋੜਨ ਦੇ ਲਈ ਅੱਗੇ ਵਧ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ। ਠੀਕ ਠਾਕ ਜੀ, ਠੀਕ ਆ।
ਹਾਂਜੀ,
ਸੋ ਕਿਸਾਨ ਆਗੂ ਨੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ? ਠੀਕ ਹੋ?
ਹਾਂਜੀ, ਬਿਲਕੁਲ ਚੜ੍ਹਦੀ ਕਲਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨ ਦੀ ਕਾਰਵਾਈ ਨੂੰ?
ਦੇਖੋ ਜੀ, ਹਜਾ ਇਹਨਾਂ ਨੇ ਆਰਡਰ ਦਿੱਤਾ ਵੀ ਇਹਨਾਂ ਕਿਸਾਨਾਂ ਪਰ ਜਿੰਨਾ ਤੁਹਾਤੇ ਜ਼ੁਲਮ ਹੁੰਦਾ ਓਨਾ ਕਰੋ, ਪਰ ਖੁਦਾ ਨਾ ਖਾਸਤਾ ਜੇ ਅਸੀਂ ਦੇ ਦਿੱਤਾ ਨਾ, ਬੀਜੇਪੀ ਵਾਲਿਆਂ ਨੂੰ ਕੱਛੇ ਨਹੀਂ ਲੱਭਣੇ, ਇਹ ਧਿਆਨ ਕਰ ਲਵੇ।
ਹਾਲੇ ਤੁਸੀਂ ਦਿੱਤਾ ਹੀ ਨਹੀਂ ਜੀ ਕੋਈ ਆਰਡਰ।
ਆਉਣਾ ਫੇਰ ਸਾਨੂੰ ਇਹ ਕਹਿੰਦੇ ਨੇ ਤੁਸੀਂ ਅੱਤਵਾਦੀ ਐ, ਤੁਸੀਂ ਹਥਿਆਰ ਚੱਕਦੇ ਜੇ ਇਹ ਚੱਕਦੇ। ਅਸੀਂ ਇਹਨਾਂ ਤੋਂ ਕੋਈ ਭੀਖ ਮੰਗਣ ਨਹੀਂ ਆਏ, ਆਪਣਾ ਹੱਕ ਮੰਗਣ ਆਏ ਸੀ।
ਜੋ 3-4 ਮੀਟਿੰਗਾਂ ਦੇ ਵਿੱਚ ਮੈਂ ਖੁਦ ਮੌਜੂਦ ਹੈ, ਇਹ ਮੰਨੇ ਹੈ, ਖੁਦ ਮੈਂ ਮੌਜੂਦ ਸੀ। ਇੱਕ ਤਾਂ ਲੋਕਾਂ ਦੀ ਗੱਲ ਸੁਣੀ ਸੁਣਾਈ ਹੈ, ਇਹ ਖੁਦ ਮੰਨ ਕੇ ਮੁੱਕ ਰਿਹਾ ਹੈ।
ਅੱਛਾ,
ਜੇ ਸਾਡੇ ਲੋਕਾਂ ਨੇ ਇਹਨਾਂ ਦੀ ਸਪੀਡ ਚੈੱਕ ਕਰਨ ਲੱਗ ਗਏ ਨਾ, ਜਿਵੇਂ ਅੱਜ ਇਹ ਉਰੇ ਸਿੱਟਦੇ ਆ ਗੋਲੇ, ਜੇ ਇਹਨਾਂ ਕੋਲ ਐਡੀ ਹਿੰਮਤ ਹੈ ਸਾਡੇ ਕੋਲ ਦੋ ਦੋ ਹੱਥੋਂ ਕਰਕੇ ਦੇਖ ਲੈਣ। ਅਸੀਂ ਤਿਆਰ ਪਰ ਤਿਆਰ ਬੈਠੇ, ਸਾਡੇ ਵੀਰ ਸਾਰੇ ਤਿਆਰ ਪਰ ਤਿਆਰ ਬੈਠੇ, ਉਸ ਤੋਂ ਨਹੀਂ ਡਰਦੇ। ਪਰ ਜਦੋਂ ਇੱਕ ਪਾਸੇ ਸਾਡੇ ਨਾਲ ਗੱਲ ਦੀ ਕਾਰਵਾਈ ਕਰਦੇ, ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ। ਰਾਤ ਅਸੀਂ 12 ਵਜੇ ਤੱਕ ਬੈਠੇ ਰਹੇ ਇਹਨਾਂ ਦੇ ਸਰਾਣੇ। ਕਿਆ ਗੱਲਾਂ ਦੀਆਂ ਕਿਉਂ ਨਹੀਂ ਮੰਨ ਹੋਈਆਂ ਇਹਨਾਂ ਤੋਂ? ਇਹਦਾ ਜਵਾਬ ਹੈ ਇਹਨਾਂ ਕੋਲ?
ਮਸਲਾ ਕੀ ਇੱਥੇ ਅੜਦਾ ਸੀਗਾ?
ਮਸਲਾ ਦੇਖੋ, ਪਰਚੇ ਹੈ, ਸਾਡੇ ਮੁੰਡੇ ਜੇਲ੍ਹਾਂ 'ਚ ਬੈਠੇ ਹੈ, ਸਾਡੇ ਮੁੰਡੇ ਸ਼ਰੇਆਮ ਗੋਲੀਆਂ ਗੱਡੀ ਚੜਾ ਕੇ ਮਾਰਤੇ। ਇਹ ਕਿਹੜੀ ਕਿਤਾਬ 'ਚ ਲਿਖਿਆ, ਕਿਹੜਾ ਸੰਵਿਧਾਨ ਕਹਿੰਦਾ ਏ? ਜਾਂ ਫਿਰ ਸਾਨੂੰ ਸਿੱਧਾ ਹੀ ਕਹਿ ਦੇਵੇਂ, ਜਿਵੇਂ ਅੱਜ ਇੱਥੇ ਮੈਂ ਤਾਂ ਕਈ ਵੀਰਾਂ ਨੂੰ ਵੀ ਕਿਹਾ ਵੀ ਅੱਜ ਹਿੰਦੁਸਤਾਨ ਤੇ ਪੰਜਾਬ ਦਾ ਜੰਗ ਹੋਣ ਲੱਗਿਆ, ਹੋ ਸਕਦਾ ਵਾਹਿਗੁਰੂ ਸੁੱਖ ਰੱਖੇ ਸਾਡਾ ਇੱਥੇ ਹੀ ਇੱਕ ਬਾਰਡਰ ਬਣ ਜਾਵੇ ਜਿਹੜਾ ਇਹਨਾਂ ਨੇ ਬਣਾਤਾ, ਅਸੀਂ ਨਹੀਂ ਬਣਾਇਆ, ਇਹ ਬਾਰਡਰ ਇਹਨਾਂ ਨੇ ਬਣਾਇਆ। ਹੋ ਸਕਦਾ ਇੱਥੇ ਇੱਕ ਨਵਾਂ ਬਾਰਡਰ ਬਣ ਜਾਵੇ ਦੁਬਾਰੇ, ਸਾਡਾ ਪੰਜਾਬ ਦੇਸ਼ ਇਹਨਾਂ ਤੋਂ ਆਜ਼ਾਦ ਹੋ ਜਾਵੇ ਨਾ, ਜਿਵੇਂ ਬੰਗਲਾਦੇਸ਼ 1971 ਦੇ ਵਿੱਚ ਆਜ਼ਾਦ ਹੋਇਆ ਨਾ, ਸਭ ਨੇ ਦੇਖਿਆ। ਅੱਜ ਪਾਕਿਸਤਾਨ ਔਰ ਹਿੰਦੁਸਤਾਨ ਨਾਲੋਂ ਤਰੱਕੀ ਕਰੀ ਬੈਠਾ ਬੰਗਲਾਦੇਸ਼। ਸਾਡੇ ਲੋਕਾਂ ਨੂੰ ਸਮੱਤ ਬਖਸ਼ੇ ਇਹਨਾਂ ਤੋਂ ਜੁਦੇ ਹੋਈਏ ਅਸੀਂ, ਕਿਉਂਕਿ ਅਸੀਂ 47 ਚ ਇਹਨਾਂ ਦੇ ਗੁਲਾਮ ਬਣੇ ਆ। ਜਿੱਦਣ ਅਸੀਂ ਜੁਦੇ ਹੋ ਗਏ, ਇਹਨਾਂ ਨਾਲੋਂ ਵੱਧ ਸਾਡੀ ਇਨਕਮ ਵੀ ਹੋਊਗੀ, ਇਹਨਾਂ ਨਾਲੋਂ ਵੱਧ ਅਸੀਂ ਤਰੱਕੀ ਕਰਾਂਗੇ।
ਤੁਸੀਂ ਕਿਹਾ ਪਰਚੇ ਸਾਡੇ ਮੁੰਡਿਆਂ ਦੇ ਪਾਏ ਹੋਏ ਨੇ, ਜੇਲ੍ਹਾਂ 'ਚ ਬੈਠੇ ਨੇ। ਬਾਈ ਜੀ, ਅੱਜ ਵੀ ਇੱਥੇ ਸੀਸੀਟੀਵੀ ਕੈਮਰੇ ਲੱਗੇ ਨੇ, ਨਿਗਾਹ ਤਾਂ ਉਹ ਅੱਜ ਵੀ ਰੱਖ ਰਹੇ ਨੇ, ਪਰਚੇ ਤਾਂ ਹੋਰ ਵੀ ਪਾਉਣ ਲਈ ਤਿਆਰ ਹੋਣ।
ਕਿੰਨੇ ਕੁ ਪਾ ਲੈਣਗੇ, ਕਿੰਨੇ ਪਾ ਲੈਣਗੇ? 2020 ਆ ਗਿਆ ਨਾ, ਸੌਰੀ 24 ਆਉਣਾ ਸਾਡੇ ਕੋਲੇ ਹੈ, ਭੀਖ ਸਾਤੋਂ ਹੀ ਮੰਗਣੀ ਹੈ। ਔਰ ਇਹਨਾਂ ਨੂੰ ਪਤਾ ਹੈ ਵੀ ਫਿਰ ਹਾਲਤ ਕਿਆ ਹੁੰਦੀ ਹੈ ਇਹਨਾਂ ਦੀ। ਸੋ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਬੈਠੇ ਹਾਂ, ਅੱਗੇ ਨਹੀਂ ਜਾਣ ਦੇਣਾ। ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਅਸੀਂ ਅੱਗੇ ਜਾਣਾ ਕਾਹਦੇ ਵਾਸਤੇ, ਇੱਥੇ ਬਾਰਡਰ ਬਣਾਈਏ ਆਪਾਂ ਆਪਣਾ, ਇੱਥੇ ਹੀ ਬੈਠ ਕੇ ਗੱਲਬਾਤ ਕਰੀਏ। ਅਸੀਂ ਕਰਦੇ ਹਾਂ ਜੀ, ਆਗੂ ਨਾਲ ਮੀਟਿੰਗ ਕਰਦੇ ਹਾਂ, ਹੋ ਸਕਦਾ ਵੀ ਇੱਥੇ ਹੀ ਉਹ ਲਾ ਲਈਏ। ਅੱਗੇ ਜਾ ਕੇ ਅਸੀਂ ਜ਼ਰੂਰ ਮੱਛਰਾਂ ਨੂੰ ਖੜਨਾ, ਸਾਡਾ ਪੰਜਾਬ ਹੈ, ਅਸੀਂ ਆਪਣੇ ਪੰਜਾਬ ਦੇ ਬੈਠੇ। ਅਗਲੇ ਨੇ ਹੱਕ ਜਤਾ ਦਿੱਤਾ ਕਿ ਹਰਿਆਣਾ ਤੁਹਾਡਾ ਨਹੀਂ ਹੈਗਾ। ਅਸੀਂ ਇੱਥੇ ਕਰਦੇ ਕੋਸ਼ਿਸ਼ ਵੀ ਇੱਥੇ ਹੀ ਧਰਨਾ ਲਾ ਕੇ ਇੱਥੇ ਹੀ ਬੈਠੀਏ। ਕਦੋਂ ਤੱਕ ਨਹੀਂ ਮੰਨਣਗੇ, ਅੱਜ ਨਹੀਂ ਕੱਲ੍ਹ ਨੂੰ।
ਬਹੁਤ ਸਾਰੇ ਲੋਕਾਂ ਨੇ ਇਹ ਵੀ ਕਹਿਣਾ ਕਿ ਦਿੱਲੀ ਦੀ ਕਾਲ ਦੇ ਕੇ ਹੁਣ ਇੱਥੇ ਹੀ ਬੈਠ ਗਏ ਨੇ, 26 ਜਨਵਰੀ ਵਾਲੀ ਜਿਹੜੀ ਚਰਚਾ ਉਹ ਵੀ ਉੱਠਣੀ ਹੈ ਜੀ ਉਸੇ ਤਰ੍ਹਾਂ ਦੀ।
ਨਹੀਂ, ਬਿਲਕੁਲ ਦੇਖੋ, ਤੁਹਾਡੀ ਹਰ ਇੱਕ ਗੱਲ ਦਾ ਮੈਂ ਜਵਾਬ ਦਿੰਦਾ। ਜਿਹੜੀ 26 ਤਰੀਕ ਦੀ ਗੱਲ ਹੈ, 26 ਤਰੀਕ ਨੂੰ ਅਸੀਂ ਕਿਸੇ ਨੇ ਨਹੀਂ, ਜਿਹੜਾ ਇੱਥੇ ਮੋਰਚਾ ਖੜਾ ਉਹਨਾਂ ਨੇ ਕਿਸੇ ਨੇ ਕਾਲ ਨਹੀਂ ਦਿੱਤੀ ਸੀ, ਕਿਸੇ ਨੇ ਨਹੀਂ ਕਿਹਾ ਸੀ ਲਾਲ ਕਿਲੇ ਤੇ ਜਾਓ। ਜਿਨ੍ਹਾਂ ਨੇ ਕਿਹਾ ਸੀ ਉਹ ਅੱਜ ਉਹ ਘਰੇ ਬੈਠੇ ਆ। ਸਾਡੇ ਨੌਜਵਾਨਾਂ ਨੇ ਉੱਥੇ ਆਪ ਨਹੀਂ ਤੇ ਗਏ, ਪੁਲਿਸ ਲੈ ਕੇ ਗਈ ਸੀ। ਅੱਜ
ਅੱਜ ਵੀ ਨੌਜਵਾਨਾਂ ਨੇ ਕਹਿਣਾ ਕਿ ਅਸੀਂ ਅੱਗੇ ਵਧਣਾ ਹੈ, ਤੁਸੀਂ ਉਰੀ ਬੈਠਣ ਦੀ ਕਾਲ ਦੀ।
ਕੋਸ਼ਿਸ਼ ਕਰਾਂਗੇ, ਇਹ ਨਹੀਂ ਹੈਗਾ ਵੀ ਅਸੀਂ ਦੇਖੋ ਨਾਲ ਖੜੇ ਆਂ, ਅੱਗੇ ਤੋਂ ਹੀ ਆਏ ਆਂ, ਕੋਸ਼ਿਸ਼ ਕਰਾਂਗੇ ਜਿੰਨਾ ਚਿਰ ਨਹੀਂ ਟੁੱਟਦਾ। ਪਰ ਫਿਰ ਵੀ ਅਸੀਂ ਕਿਸੇ ਦਾ ਪੁੱਤ ਮਰਾਉਣਾ ਨਹੀਂ ਹੈਗਾ। ਜਿਸ ਦਿਨ ਸਾਡਾ ਹਥਿਆਰਾਂ ਨਾਲ ਲੜਨ ਦਾ ਟਾਈਮ ਆਊਗਾ, ਫਿਰ ਅਸੀਂ ਖੁਦ ਹੋ ਕੇ ਅੱਗੇ ਲੜਾਂਗੇ। ਅੱਜ ਸਾਡਾ ਹਥਿਆਰਾਂ ਨਾਲ ਲੜਨ ਦਾ ਟਾਈਮ ਨਹੀਂ ਹੈਗਾ। ਅਸੀਂ ਇਸ ਕਰਕੇ ਵੀਰਾਂ ਨੂੰ ਬੇਨਤੀ ਕਰਾਂਗੇ ਆਪਾਂ ਸ਼ਾਂਤੀ ਰੱਖੀਏ, ਇੱਥੇ ਹੀ ਬੈਠੀਏ। ਕਦੋਂ ਤੱਕ ਸਿੱਟ ਲੈਣਗੇ ਇਹ?
2 ਘੰਟੇ, 6 ਘੰਟੇ, 2 ਦਿਨ, 2 ਮਹੀਨੇ ਬੈਠੇ ਆ, ਕਦੇ ਤਾਂ ਥੱਕਣਗੇ ਹੀ। ਖੜੇ ਆ ਅਸੀਂ, ਲਾ ਲੈਣ ਜ਼ੋਰ ਜਿਹੜਾ ਲੱਗਦਾ।
ਕੋਈ ਅੱਜ ਸੱਦਾ ਆਇਆ ਜੀ? ਅੱਜ ਵੀ ਪਤਾ ਲੱਗ ਰਿਹਾ ਕਿ ਸੈਂਟਰ ਵੱਲੋਂ ਕਿਸਾਨਾਂ ਨੂੰ ਸੱਦਾ ਆਇਆ ਸੀ।
ਨਹੀਂ, ਸੱਦੇ ਤਾਂ ਦੇਖੋ ਜੀ, ਇਹ ਜਦ ਆਪਾਂ ਇੱਥੇ 13 ਮਹੀਨੇ ਬੈਠੇ ਨੇ, ਰੋਜ਼ੇ ਕਹਿੰਦੇ ਸੱਦਾ ਭੇਜਤਾ ਜੀ ਅਸੀਂ। ਸੱਦੇ ਕਾਹਦੇ? ਜਿਹੜੀ ਰਾਤ 5 ਘੰਟੇ ਮੀਟਿੰਗ ਹੋਈ, ਉਹ ਤੋਂ ਪਹਿਲਾਂ 3 ਵਾਰ ਮੀਟਿੰਗ ਹੋਈ, ਉਹ ਕਿਹਾ ਸੀ? ਜਦ ਤੁਸੀਂ ਜਾ ਕੇ ਬਿਠਾਲ ਕੇ ਉਹੀ ਗੱਲ ਕਹੀ ਜਾਣੀ ਆ, ਆਹ ਨਹੀਂ ਸਾਨੂੰ ਮਨਜ਼ੂਰ, ਆਹ ਨਹੀਂ ਸਾਨੂੰ ਮਨਜ਼ੂਰ। MSP ਦੀ ਗੱਲ ਮੋਦੀ ਸਾਹਿਬ ਨੇ ਕਿਹਾ ਸੀ 2024 24 ਚ, ਸੌਰੀ 14 ਚ, ਵੀ ਮੇਰੀ ਸਰਕਾਰ ਲੈ ਕੇ ਆਓ, ਮੈਂ ਦੇਵਾਂਗਾ। ਕਿਉਂ ਅੱਜ ਕਾ ਸੱਪ ਲੜ ਗਿਆ ਉਹਦੇ? ਅੱਜ ਸੱਪ ਕਿਉਂ ਲੜ ਰਿਹਾ ਉਹਦੇ ਦੇਣੇ ਤੋਂ MSP? ਜਦੋਂ ਉਹਨੇ ਕਿਹਾ ਸੀ ਵੀ ਤੁਸੀਂ ਘਰ ਨੂੰ ਜਾਓ, ਤੁਹਾਡੇ ਨੌਜਵਾਨਾਂ ਦੇ ਪਰਚੇ ਰੱਦ ਹੋ ਜੂਗੇ, 2 ਸਾਲ ਹੋ ਗਏ ਦੇਖਦਿਆਂ ਨੂੰ, ਕਿਉਂ ਨਹੀਂ ਹੁਣ ਤੱਕ ਰੱਦ ਹੋਏ? ਮੁੱਕਰਿਆ ਕੌਣ? ਅਸੀਂ ਤਾਂ ਨਹੀਂ ਮੁੱਕਰੇ, ਅਸੀਂ 2 ਸਾਲ ਵੇਟ ਕੀਤੀ ਉਹਦੀ, ਉਸ ਤੋਂ ਬਾਅਦ ਇਹ ਅੰਦੋਲਨ ਦੁਬਾਰੇ ਛੇੜਿਆ ਏ।
ਤੇ ਹੁਣ ਲੱਗਦਾ ਹੈ ਕਿ ਕਿੱਦਾਂ ਦੇ ਹਾਲਾਤ ਨੇ? ਅੱਗਿਓਂ ਤੁਸੀਂ ਆਏ ਹੋ, ਕਿੰਨਾ ਕੁ ਰਹਿ ਗਿਆ ਜਿਹੜੀਆਂ ਰੋਕਾਂ ਲਗਾਈਆਂ ਸੀਗੀਆਂ ਪੁੱਟਣ?
ਦੇਖੋ, ਲੱਗੇ ਹੋਏ ਆ ਜੀ, ਜਿੰਨੀ ਤੱਕ ਕੋਸ਼ਿਸ਼ ਹੋਈ ਕਰਾਂਗੇ, ਜਦੋਂ ਤੱਕ ਜਾਨ 'ਚ ਜਾਨ ਹੈ ਓਨਾ ਚਿਰ ਲੱਗੇ ਰਹਾਂਗੇ।
ਜੀ, ਧੰਨਵਾਦ ਜੀ। ਇਹ ਸਨ ਕਿਸਾਨ ਆਗੂ, ਇਹਨਾਂ ਦਾ ਕਹਿਣਾ ਹੈ ਕਿ ਲੱਗੇ ਪਏ ਆ, ਜਿੰਨਾ ਚਿਰ ਜਾਨ 'ਚ ਜਾਨ ਆ ਕੋਸ਼ਿਸ਼ ਕਰਾਂਗੇ ਅੱਗੇ ਵਧਣ ਦੀ। ਫਿਲਹਾਲ ਬਲ ਦਾ ਪ੍ਰਯੋਗ ਹੈ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ, ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਹਾਲਾਂਕਿ ਜੇ ਦੇਖਿਆ ਜਾਵੇ, ਜੇ ਜਗ੍ਹਾ 'ਚ ਗੋਲੇ ਸਿੱਟੇ ਜਾ ਰਹੇ ਨੇ, ਪੰਜਾਬ ਦੀ ਧਰਤੀ ਹੈ, ਹਰਿਆਣਾ ਪ੍ਰਸ਼ਾਸਨ ਵੱਲੋਂ ਪੰਜਾਬ 'ਚ ਆ ਕੇ ਪੰਜਾਬ ਦੇ ਲੋਕਾਂ ਤੇ ਜਿਹੜਾ ਤਸ਼ੱਦਦ ਹੈ ਉਹ ਕੀਤਾ ਜਾ ਰਿਹਾ ਹੈ, ਜਿਹੜਾ ਜ਼ੁਲਮ ਹੈ ਉਹ ਢਾਇਆ ਜਾ ਰਿਹਾ ਹੈ, ਇਹਨਾਂ ਤੇ ਗੋਲੇ ਸੁੱਟੇ ਜਾ ਰਹੇ ਨੇ। ਜਦੋਂ ਹਰਿਆਣਾ 'ਚ ਜਾਣਗੇ ਉਦੋਂ ਕੀ ਕਰਨਗੇ ਇਹ? ਜੇ ਪੰਜਾਬ 'ਚ ਖੜ੍ਹਿਆਂ ਤੇ ਇਹ ਹਾਲਾਤ ਹੋ ਰਹੇ ਨੇ ਤਾਂ ਅੱਗੇ ਵਧਣ ਤੇ ਕੀ ਹੋਣਗੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।